ਹਾਂਜੀ ਮਿੱਤਰੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਵਿੱਚ। ਤੇ ਅੱਜ ਆਪਾਂ ਸੇਲ ਤੇ ਲੈ ਗਏ ਹਾਂ ਫੋਰਡ 3600 1993 ਮਾਡਲ। ਚਲੋ ਫਿਰ ਕਰਦੇ ਹਾਂ ਅੱਗੇ ਵੀਡੀਓ ਵਿੱਚ ਗੱਲਬਾਤ, ਤੇ ਬਣੇ ਰਹਿਣਾ ਐਂਡ ਤੱਕ ਨਾਲ। ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨੋਟੀਫਿਕੇਸ਼ਨ ਨੂੰ ਕਰ ਲਓ ਔਨ, ਤਾਂ ਜੋ ਤੁਹਾਨੂੰ ਆਉਣ ਵਾਲੀ ਨਵੀਂ ਵੀਡੀਓ ਦੀ ਅਪਡੇਟ ਮਿਲ ਸਕੇ। ਤੇ ਆਪਣੀ ਵੀਡੀਓ ਨੂੰ ਕਰ ਦਿਆ ਕਰੋ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ, ਤੇ ਕਰ ਲਿਆ ਕਰੋ ਫੁੱਲ ਵਾਚ। ਫੋਰਡ 3600 1993 ਮਾਡਲ ਆ, 1993 ਮਾਡਲ ਆ, ਸਾਰਾ ਟਰੈਕਟਰ ਫੁੱਲ ਰੀਜਨਲ ਆ, ਸ਼ੋਰ ਨਵੇਂ ਮਰਗਾੜ, ਬੈਕ ਹਿੱਸਾ ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਆ। ਫੁੱਲ ਰੀਜਨਲ ਟਰੈਕਟਰ ਸਾਰਾ, ਤੁਸੀਂ ਬਾਕੀ ਕੰਡੀਸ਼ਨ ਵੀਡੀਓ ਵਿੱਚ ਚੈੱਕ ਕਰ ਸਕਦੇ ਆ। ਤੇ ਪੰਜਾਬ ਨੰਬਰ ਆ, ਪੰਜਾਬ ਨੰਬਰ ਆ। ਗੱਲ ਕਰੀਏ ਟਾਇਰਾਂ ਦੀ, ਬੈਕ ਟਾਇਰ ਹੈਗੇ 45% ਤੇ ਅਗਲੇ ਟਾਇਰ ਹੈਗੇ 95%। ਬੈਕ ਟਾਇਰ 45%, ਅਗਲੇ ਟਾਇਰ 95% ਆ। ਬਾਕੀ ਦੀ ਕੰਡੀਸ਼ਨ ਚੈੱਕ ਕਰ ਹੀ ਸਕਦੇ ਆ। ਤੇ ਇੰਜਨ ਗੇਅਰ ਦੀ ਮਾਲਕ ਵੀਰਾਂ ਦੀ ਫੁੱਲ ਗਾਰੰਟੀ ਆ। ਵਾਹ ਕੇ ਚਲਾ ਕੇ ਤੁਸੀਂ ਆਪਣੀ ਤਸੱਲੀ ਕਰਕੇ ਫੋਰਡ 3600 ਟਰੈਕਟਰ ਖਰੀਦ ਸਕਦੇ ਆ। ਤੇ ਸਾਰੀ ਅਸੈਸਰੀ ਨਾਲ ਮਿਲ ਜਾਊ, ਸਾਰੀ ਅਸੈਸਰੀ ਨਾਲ ਮਿਲ ਜਾਊ, ਡੰਡਾ, ਫੱਟੀ, ਛਤਰੀ, ਬੰਪਰ। ਤੇ ਡਿਮਾਂਡ ਰੱਖੀ ਹੈ ਵੀਰਾਂ ਨੇ ਟਰੈਕਟਰ ਦੀ 1,37,000, 1,37,000 ਫਿਕਸ ਡਿਮਾਂਡ ਰੱਖੀ ਵੀਰਾਂ ਨੇ ਟਰੈਕਟਰ ਦੀ। ਤੇ ਏਰੀਆ ਹੈਗਾ ਗਿੱਦੜਬਾਹਾ। ਤੇ ਬਾਕੀ ਕੰਟੈਕਟ ਨੰਬਰ ਵੀਰਾਂ ਦਾ ਹੁੰਦਾ ਸਕਰੀਨ ਤੇ ਸ਼ੋ। ਜਿਹੜੇ ਵੀਰ ਨੇ ਫੋਰਡ 3600 ਟਰੈਕਟਰ 1993 ਮਾਡਲ ਪੰਜਾਬ ਨੰਬਰ ਖਰੀਦਣਾ, ਇਹ ਨੰਬਰ ਤੇ ਸੰਪਰਕ ਕਰ ਸਕਦਾ, 9465196053, 9465196053 ਤੇ ਕੰਟੈਕਟ ਕਰ ਸਕਦਾ, ਟਰੈਕਟਰ ਖਰੀਦ ਸਕਦਾ ਤੇ ਹੋਰ ਜਾਣਕਾਰੀ ਲੈ ਸਕਦਾ।